ਸਭ ਤੰਦਰੁਸਤੀ, ਸੁਖਬੀਰ ਸਿੰਘ ਬਾਦਲ ਵੀ ਜਲਦੀ ਜਲਦੀ ਸਿਹਤਮੰਦ ਹੋ ਜਾਣ। ਆ ਟੈਂਪਰੇਚਰ ਵੀ ਥੋੜਾ ਠੀਕ ਹੋ ਜਾਏ, ਕਿਉਂਕਿ ਮੀਰਾਂ ਦੇ ਕਾਕਿਆਂ ਲਈ ਟੈਂਪਰੇਚਰ ਸਹੀ ਨਹੀਂ। ਹਾਂ, ਸਮਝਦੇ ਦੀ ਗੱਲ। ਇਹ ਟੈਂਪਰੇਚਰ ਜਿਹੜਾ ਉਹ ਥੋੜਾ ਘਟ ਜਾਏ ਯਾਰ, ਅਜੇ ਗਰਮੀ ਤਾਂ ਵੈਸੇ ਬਹੁਤੀ ਸ਼ੁਰੂ ਨਹੀਂ ਹੋਈ, ਪਰ ਕਿੱਥੇ ਮੀਰਾਂ ਦੇ ਕਾਕੇ ਹੀ ਵੱਡਿਆਂ ਘਰਾਂ ਦੇ, ਹੁਣ ਵਿਚਾਰਿਆਂ ਨੂੰ ਬਾਪੂ ਦੇ ਸਿਰ ਤੇ ਮੌਜਾਂ ਲਈਆਂ ਸਾਰੀ ਉਮਰ, ਤੇ ਹੁਣ ਆਪ ਮਤਲਬ ਵਾਹੀ ਕਰਨੀ ਪੈਣ ਡਈ ਆ। ਵੀ ਸਰ, ਖੇਤੀ ਕਰਨੀ ਬੜੀ ਔਖੀ ਆ, ਸਿਆਸਤ ਦੀ ਖੇਤੀ ਹੈ ਤੇ ਕੋਈ ਵੀ ਆ। ਹੁਣ ਵਿਚਾਰਿਆਂ ਨੂੰ ਆਪ ਕੰਮ ਕਰਨਾ ਪੈ ਰਿਹਾ। ਪਹਿਲਾਂ ਸਾਰੀ ਉਮਰ ਪਿਤਾ ਜੀ ਪੰਜ ਵਾਰ ਮੁੱਖ ਮੰਤਰੀ ਰਹੇ ਸੀ, ਮੌਜਾਂ ਕਰਦੇ ਸੀ। ਹੁਣ ਫਿਰ ਇਦਾਂ ਹੀ ਬਿਮਾਰੀ ਪੂਰੀ ਤੇ ਫਿਰ ਲੱਗਣੀ ਹੈ। ਸੋ ਸਿਹਤਮੰਦ ਹੋਣ ਉਹ ਜਲਦੀ, ਸਭ ਤੰਦਰੁਸਤੀ, ਸੁਖਬੀਰ ਸਿੰਘ ਬਾਦਲ ਵੀ ਜਲਦੀ ਜਲਦੀ ਸਿਹਤਮੰਦ ਹੋ ਜਾਣ। ਆ ਟੈਂਪਰੇਚਰ ਵੀ ਥੋੜਾ ਠੀਕ ਹੋ ਜਾਏ, ਕਿਉਂਕਿ ਮੀਰਾਂ ਦੇ ਕਾਕਿਆਂ ਲਈ ਟੈਂਪਰੇਚਰ ਸਹੀ ਨਹੀਂ। ਹਾਂ, ਸਮਝਦੇ ਦੀ ਗੱਲ। ਇਹ ਟੈਂਪਰੇਚਰ ਜਿਹੜਾ ਉਹ ਥੋੜਾ ਘਟ ਜਾਏ ਯਾਰ, ਅਜੇ ਗਰਮੀ ਤਾਂ ਵੈਸੇ ਬਹੁਤੀ ਸ਼ੁਰੂ ਨਹੀਂ ਹੋਈ, ਪਰ ਕਿੱਥੇ ਮੀਰਾਂ ਦੇ ਕਾਕੇ ਹੀ ਵੱਡਿਆਂ ਘਰਾਂ ਦੇ, ਹੁਣ ਵਿਚਾਰਿਆਂ ਨੂੰ ਬਾਪੂ ਦੇ ਸਿਰ ਤੇ ਮੌਜਾਂ ਲਈਆਂ ਸਾਰੀ ਉਮਰ, ਤੇ ਹੁਣ ਆਪ ਮਤਲਬ ਵਾਹੀ ਕਰਨੀ ਪੈਣ ਡਈ ਆ। ਵੀ ਸਰ, ਖੇਤੀ ਕਰਨੀ ਬੜੀ ਔਖੀ ਆ, ਸਿਆਸਤ ਦੀ ਖੇਤੀ ਹੈ ਤੇ ਕੋਈ ਵੀ ਆ। ਹੁਣ ਵਿਚਾਰਿਆਂ ਨੂੰ ਆਪ ਕੰਮ ਕਰਨਾ ਪੈ ਰਿਹਾ। ਪਹਿਲਾਂ ਸਾਰੀ ਉਮਰ ਪਿਤਾ ਜੀ ਪੰਜ ਵਾਰ ਮੁੱਖ ਮੰਤਰੀ ਰਹੇ ਸੀ, ਮੌਜਾਂ ਕਰਦੇ ਸੀ। ਹੁਣ ਫਿਰ ਇਦਾਂ ਹੀ ਬਿਮਾਰੀ ਪੂਰੀ ਤੇ ਫਿਰ ਲੱਗਣੀ ਹੈ। ਸੋ ਸਿਹਤਮੰਦ ਹੋਣ ਉਹ ਜਲਦੀ, ਸਭ ਤੰਦਰੁਸਤੀ, ਸੁਖਬੀਰ ਸਿੰਘ ਬਾਦਲ ਵੀ ਜਲਦੀ ਜਲਦੀ ਸਿਹਤਮੰਦ ਹੋ ਜਾਣ। ਆ ਟੈਂਪਰੇਚਰ ਵੀ ਥੋੜਾ ਠੀਕ ਹੋ ਜਾਏ, ਕਿਉਂਕਿ ਮੀਰਾਂ ਦੇ ਕਾਕਿਆਂ ਲਈ ਟੈਂਪਰੇਚਰ ਸਹੀ ਨਹੀਂ। ਹਾਂ, ਸਮਝਦੇ ਦੀ ਗੱਲ। ਇਹ ਟੈਂਪਰੇਚਰ ਜਿਹੜਾ ਉਹ ਥੋੜਾ ਘਟ ਜਾਏ ਯਾਰ, ਅਜੇ ਗਰਮੀ ਤਾਂ ਵੈਸੇ ਬਹੁਤੀ ਸ਼ੁਰੂ ਨਹੀਂ ਹੋਈ, ਪਰ ਕਿੱਥੇ ਮੀਰਾਂ ਦੇ ਕਾਕੇ ਹੀ ਵੱਡਿਆਂ ਘਰਾਂ ਦੇ, ਹੁਣ ਵਿਚਾਰਿਆਂ ਨੂੰ ਬਾਪੂ ਦੇ ਸਿਰ ਤੇ ਮੌਜਾਂ ਲਈਆਂ ਸਾਰੀ ਉਮਰ, ਤੇ ਹੁਣ ਆਪ ਮਤਲਬ ਵਾਹੀ ਕਰਨੀ ਪੈਣ ਡਈ ਆ। ਵੀ ਸਰ, ਖੇਤੀ ਕਰਨੀ ਬੜੀ ਔਖੀ ਆ, ਸਿਆਸਤ ਦੀ ਖੇਤੀ ਹੈ ਤੇ ਕੋਈ ਵੀ ਆ। ਹੁਣ ਵਿਚਾਰਿਆਂ ਨੂੰ ਆਪ ਕੰਮ ਕਰਨਾ ਪੈ ਰਿਹਾ। ਪਹਿਲਾਂ ਸਾਰੀ ਉਮਰ ਪਿਤਾ ਜੀ ਪੰਜ ਵਾਰ ਮੁੱਖ ਮੰਤਰੀ ਰਹੇ ਸੀ, ਮੌਜਾਂ ਕਰਦੇ ਸੀ। ਹੁਣ ਫਿਰ ਇਦਾਂ ਹੀ ਬਿਮਾਰੀ ਪੂਰੀ ਤੇ ਫਿਰ ਲੱਗਣੀ ਹੈ। ਸੋ ਸਿਹਤਮੰਦ ਹੋਣ ਉਹ ਜਲਦੀ, ਸਭ ਤੰਦਰੁਸਤੀ, ਸੁਖਬੀਰ ਸਿੰਘ ਬਾਦਲ ਵੀ ਜਲਦੀ ਜਲਦੀ ਸਿਹਤਮੰਦ ਹੋ ਜਾਣ। ਆ ਟੈਂਪਰੇਚਰ ਵੀ ਥੋੜਾ ਠੀਕ ਹੋ ਜਾਏ, ਕਿਉਂਕਿ ਮੀਰਾਂ ਦੇ ਕਾਕਿਆਂ ਲਈ ਟੈਂਪਰੇਚਰ ਸਹੀ ਨਹੀਂ। ਹਾਂ, ਸਮਝਦੇ ਦੀ ਗੱਲ। ਇਹ ਟੈਂਪਰੇਚਰ ਜਿਹੜਾ ਉਹ ਥੋੜਾ ਘਟ ਜਾਏ ਯਾਰ, ਅਜੇ ਗਰਮੀ ਤਾਂ ਵੈਸੇ ਬਹੁਤੀ ਸ਼ੁਰੂ ਨਹੀਂ ਹੋਈ, ਪਰ ਕਿੱਥੇ ਮੀਰਾਂ ਦੇ ਕਾਕੇ ਹੀ ਵੱਡਿਆਂ ਘਰਾਂ ਦੇ, ਹੁਣ ਵਿਚਾਰਿਆਂ ਨੂੰ ਬਾਪੂ ਦੇ ਸਿਰ ਤੇ ਮੌਜਾਂ ਲਈਆਂ ਸਾਰੀ ਉਮਰ, ਤੇ ਹੁਣ ਆਪ ਮਤਲਬ ਵਾਹੀ ਕਰਨੀ ਪੈਣ ਡਈ ਆ। ਵੀ ਸਰ, ਖੇਤੀ ਕਰਨੀ ਬੜੀ ਔਖੀ ਆ, ਸਿਆਸਤ ਦੀ ਖੇਤੀ ਹੈ ਤੇ ਕੋਈ ਵੀ ਆ। ਹੁਣ ਵਿਚਾਰਿਆਂ ਨੂੰ ਆਪ ਕੰਮ ਕਰਨਾ ਪੈ ਰਿਹਾ। ਪਹਿਲਾਂ ਸਾਰੀ ਉਮਰ ਪਿਤਾ ਜੀ ਪੰਜ ਵਾਰ ਮੁੱਖ ਮੰਤਰੀ ਰਹੇ ਸੀ, ਮੌਜਾਂ ਕਰਦੇ ਸੀ। ਹੁਣ ਫਿਰ ਇਦਾਂ ਹੀ ਬਿਮਾਰੀ ਪੂਰੀ ਤੇ ਫਿਰ ਲੱਗਣੀ ਹੈ। ਸੋ ਸਿਹਤਮੰਦ ਹੋਣ ਉਹ ਜਲਦੀ, ਸਭ ਤੰਦਰੁਸਤੀ, ਸੁਖਬੀਰ ਸਿੰਘ ਬਾਦਲ ਵੀ ਜਲਦੀ ਜਲਦੀ ਸਿਹਤਮੰਦ ਹੋ ਜਾਣ। ਆ ਟੈਂਪਰੇਚਰ ਵੀ ਥੋੜਾ ਠੀਕ ਹੋ ਜਾਏ, ਕਿਉਂਕਿ ਮੀਰਾਂ ਦੇ ਕਾਕਿਆਂ ਲਈ ਟੈਂਪਰੇਚਰ ਸਹੀ ਨਹੀਂ। ਹਾਂ, ਸਮਝਦੇ ਦੀ ਗੱਲ। ਇਹ ਟੈਂਪਰੇਚਰ ਜਿਹੜਾ ਉਹ ਥੋੜਾ ਘਟ ਜਾਏ ਯਾਰ, ਅਜੇ ਗਰਮੀ ਤਾਂ ਵੈਸੇ ਬਹੁਤੀ ਸ਼ੁਰੂ ਨਹੀਂ ਹੋਈ, ਪਰ ਕਿੱਥੇ ਮੀਰਾਂ ਦੇ ਕਾਕੇ ਹੀ ਵੱਡਿਆਂ ਘਰਾਂ ਦੇ, ਹੁਣ ਵਿਚਾਰਿਆਂ ਨੂੰ ਬਾਪੂ ਦੇ ਸਿਰ ਤੇ ਮੌਜਾਂ ਲਈਆਂ ਸਾਰੀ ਉਮਰ, ਤੇ ਹੁਣ ਆਪ ਮਤਲਬ ਵਾਹੀ ਕਰਨੀ ਪੈਂਦੀ ਆ। ਇਸ ਤਰ੍ਹਾਂ ਖੇਤੀ ਕਰਨੀ ਬੜੀ ਔਖੀ ਆ, ਸਿਆਸਤ ਦੀ ਖੇਤੀ ਹੈ ਤੇ ਕੋਈ ਵੀ ਆ। ਹੁਣ ਵਿਚਾਰਿਆਂ ਨੂੰ ਆਪ ਕੰਮ ਕਰਨਾ ਪੈ ਰਿਹਾ। ਪਹਿਲਾਂ ਸਾਰੀ ਉਮਰ ਪਿਤਾ ਜੀ ਪੰਜ ਵਾਰ ਮੁੱਖ ਮੰਤਰੀ ਰਹੇ ਸੀ, ਮੌਜਾਂ ਕਰਦੇ ਸੀ। ਹੁਣ ਫਿਰ ਇਦਾਂ ਹੀ ਬਿਮਾਰੀ ਪੂਰੀ ਤੇ ਬਿਮਾਰੀ ਲੱਗਣੀ ਹੈ। ਸੋ ਸਿਹਤਮੰਦ ਹੋਣ ਉਹ ਜਲਦੀ।
Subscribe to One India channel and never miss an update.